ਹੈਲੋ todaypunjabweather ਅੱਜ ਦਾ ਮੌਸਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਹਾਜ਼ਰ ਹਾਂ ਇੱਕ ਵਾਰੀ ਫੇਰ ਤੋਂ ਮੌਸਮ ਦੀ ਅਪਡੇਟ ਲੈ ਕੇ। ਤਾਂ ਅੱਜ ਗੱਲਬਾਤ ਕਰਦੇ ਹਾਂ ਅੱਜ ਦੇ ਮੌਸਮ ਦੀ। ਤਾਂ ਫਿਲਹਾਲ ਜਿਵੇਂ ਕਿ ਤੁਸੀਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਆਪਾਂ ਨੂੰ ਸਿਸਟਮ ਵੱਧਦਾ ਹੋਇਆ ਦੇਖਣ ਨੂੰ ਮਿਲ ਰਿਹਾ। ਇਹ ਸਿਸਟਮ ਜਿਹੜਾ ਇਹ ਆਪਾਂ ਨੂੰ ਉੱਤਰ ਪ੍ਰਦੇਸ਼ ਚੋਂ ਪੰਜਾਬ ਕੰਨੀ ਵੱਧਦਾ ਹੋਇਆ ਦੇਖਣ ਨੂੰ ਮਿਲ ਰਿਹਾ ਤੇ ਇਹ ਸਿਸਟਮ ਜਿਹੜਾ ਤਗੜਾ ਵੀ ਕਾਫੀ ਹੈ। ਫਿਲਹਾਲ ਦੇ ਟਾਈਮ ਆਪਾਂ ਨੂੰ ਪੰਜਾਬ ਦੇ ਪੂਰਬੀ ਹਿੱਸਿਆਂ 'ਚ ਥੋੜ੍ਹੀ ਹਲਕੀ ਬੱਦਲਵਾਈ ਤੇ ਪੰਜਾਬ ਦੇ ਪੱਛਮੀ ਤੇ ਉੱਤਰੀ ਹਿੱਸਿਆਂ ਦੇ ਵਿੱਚ ਆ ਹਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਬਾਕੀ ਥੋੜ੍ਹੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਸੰਘਣੀ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਕਿ ਹੋ ਗਏ ਆਹ ਜ਼ਿਲ੍ਹੇ ਲੁਧਿਆਣਾ, ਭਗਤ ਸਿੰਘ ਨਗਰ, ਮੋਗਾ, ਬਰਨਾਲਾ, ਬਠਿੰਡਾ, ਅਹਿਮਦਗੜ੍ਹ, ਸੰਗਰੂਰ, ਮਲੇਰਕੋਟਲਾ, ਮਾਛੀਵਾੜਾ, ਖੰਨਾ, ਨੰਗਲ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਆਪਾਂ ਨੂੰ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਕਿ ਜਿਹੜੀ ਆਹ ਬੱਦਲਵਾਈ ਹੈ, ਜਿਸ ਨਾਲ ਸਵੇਰ ਦੇ ਟਾਈਮ ਆਪਾਂ ਨੂੰ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ ਜਿਹੜੀ ਆ ਹਲਕੀ ਫੁਲਕੀ ਕਿਣਮਿਣ ਕਿਣਮਿਣ ਦੇ ਵਰਗੇ ਜਿਹੜੇ ਅਸਾਰ ਨੇ ਦੇਖਣ ਨੂੰ ਮਿਲੇ ਸੀ। ਗੱਲਬਾਤ ਕਰਾਂਗੇ ਅੱਜ ਇਹ ਬੱਦਲਵਾਈ ਪੰਜਾਬ ਤੇ ਕਿੰਨਾ ਕੁ ਪ੍ਰਭਾਵ ਦਿਖਾਵੇਗੀ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ। ਤਾਂ ਆਪਾਂ ਨੂੰ ਇਹ ਬੱਦਲਵਾਈ ਅੱਜ ਪੰਜਾਬ ਦੇ ਵਿੱਚ, ਤਾਂ ਇਸ ਬੱਦਲਵਾਈ ਦੀ ਆਵਾਜਾਈ ਜਿਹੜੀ ਆ ਪੰਜਾਬ ਦੇ ਵਿੱਚ ਲੱਗੀ ਰਹੇਗੀ, ਜਿਸ ਨਾਲ ਪੰਜਾਬ ਜਿਹੜਾ ਅੱਜ ਲਗਭਗ ਪ੍ਰਭਾਵਿਤ ਹੀ ਰਹੇਗਾ। ਫਿਲਹਾਲ ਦੇ ਟਾਈਮ ਆਪਾਂ ਨੂੰ ਪੰਜਾਬ ਵਿੱਚ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਬੱਦਲਵਾਈ ਨਹੀਂ ਦੇਖਣ ਨੂੰ ਮਿਲ ਰਹੀ। ਆਉਂਦੇ ਟਾਈਮ ਤੱਕ ਇਹਨਾਂ ਹਿੱਸਿਆਂ ਦੇ ਵਿੱਚ ਵੀ ਇਹ ਬੱਦਲਵਾਈ ਵਧੇਗੀ। ਤੇ ਇੱਕ ਥੋੜ੍ਹਾ ਜਿਹਾ ਥੱਲੇ ਆਪਾਂ ਨੂੰ ਇੱਕ ਸਿਸਟਮ ਦੇਖਣ ਨੂੰ ਮਿਲ ਰਿਹਾ। ਜੇਕਰ ਪੰਜਾਬ ਦੇ ਵਿੱਚ ਹਵਾਵਾਂ ਦੀ ਗਤੀ ਜਿਹੜੀ ਹੈ ਥੋੜ੍ਹੀ ਜਿਹੀ ਬਦਲਦੀ ਹੈ ਤਾਂ ਇਹ ਪੰਜਾਬ ਵਿੱਚ ਐਂਟਰ ਹੋ ਸਕਦਾ, ਪਰ ਫਿਲਹਾਲ ਇਸ ਦੇ ਐਂਟਰ ਹੋਣ ਦੇ ਅਸਾਰ ਜਿਹੜੇ ਨੇ ਘੱਟ ਹੀ ਨੇ। ਹਵਾਵਾਂ ਦੀ ਗੱਲਬਾਤ ਕੀਤੀ ਜਾਵੇ ਤਾਂ 6 ਤੋਂ ਲੈ ਕੇ 8 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਜਿਹੜੀਆਂ ਹਵਾਵਾਂ ਨੇ ਚੱਲਣਗੀਆਂ। ਅਤੇ ਬਾਕੀ ਗੱਲਬਾਤ ਕੀਤੀ ਜਾਵੇ ਮੀਂਹ ਦੇ ਕਿੰਨੇ ਕੁ ਅਸਾਰ ਪੰਜਾਬ 'ਤੇ ਬਣੇ ਰਹਿਣਗੇ। ਇਹ ਬੱਦਲਵਾਈ ਫਿਲਹਾਲ ਆਪਾਂ ਨੂੰ ਹਲਕੀ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਬੈਕਗਰਾਊਂਡ ਜਿਹੜਾ ਥੋੜ੍ਹਾ ਜਿਹਾ ਡਾਰਕ ਆ। ਬਾਕੀ ਇਹ ਬੱਦਲਵਾਈ ਕਾਫੀ ਤਗੜੀ ਹੈ ਜੋ ਕਿ ਆਪਾਂ ਨੂੰ ਆਉਣ ਵਾਲੇ ਟਾਈਮ ਤੱਕ ਦੇਖਣ ਨੂੰ ਮਿਲ ਜਾਵੇਗੀ। ਪੰਜਾਬ ਦੇ ਵਿੱਚ ਅੱਜ ਧੁੱਪ ਨਿਕਲਣ ਦੇ ਅਸਾਰ ਘੱਟ ਰਹਿਣਗੇ। ਅੱਜ ਫਿਰ ਤੋਂ ਆਪਾਂ ਨੂੰ ਪੰਜਾਬ ਦੇ ਵਿੱਚ ਗਰਮੀ ਤੋਂ ਥੋੜ੍ਹੀ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਪੰਜਾਬ ਦੇ ਵਿੱਚ ਕੱਲ੍ਹ ਕਾਫੀ ਤੇਜ਼ ਧੁੱਪ ਨਿਕਲੀ ਸੀ ਮੀਂਹ ਤੋਂ ਬਾਅਦ, ਜਿਸ ਨਾਲ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਕਾਫੀ ਜ਼ਿਆਦਾ ਵੱਧ ਗਿਆ ਸੀ ਇੱਕੋ ਲਖਤ। ਅਤੇ ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਬਾਕੀ ਹੋਰ ਅਪਡੇਟ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।